ਪੰਜ ਡਿਗਰੀਆਂ ਨੇ।
ਹਾਂਜੀ।
ਹਰ ਕੋਈ, ਮੈਂ ਕਹਿੰਦੀ ਹਾਂ, ਅੱਜ ਦੇ ਟਾਈਮ ਦੇ ਵਿੱਚ ਇੱਕ degree ਨਹੀਂ ਕਲੀਅਰ ਕਰ ਪਾਉਂਦਾ, ਤੁਹਾਡੇ ਕੋਲ ਪੰਜ ਨੇ।
ਜੀ।
ਪਹਿਲਾਂ ਤਾਂ ਇਹ ਦੱਸੋ ਕਿਹੜੀਆਂ ਕਿਹੜੀਆਂ ਨੇ ਤੇ ਕਿਵੇਂ ਕਿਵੇਂ ਉਹਨਾਂ ਨੂੰ ਕਲੀਅਰ ਕੀਤਾ?
MCom, M A Economics, P G D S T, then MPhil ਔਰ ਇੱਕ P H D in Commerce. Starting ਤੋਂ ਹੀ ਐਕਚੁਅਲ ਦੇ ਵਿੱਚ ਕਾਫੀ ਪੜ੍ਹਨ ਦਾ ਸ਼ੌਂਕ ਸੀਗਾ, ਲੇਕਿਨ ਮੈਂ ਖੁਦ ਹੀ ਕਹਿ ਲਓ ਕਿ ਵਨ ਬਾਈ ਵਨ ਡਿਗਰੀਜ਼ ਨੂੰ ਲੈਂਦਾ ਗਿਆ।
ਜੀ।
ਅੱਠ ਮਹੀਨੇ ਦੀ ਏਜ ਵਿੱਚ ਮੈਨੂੰ ਪੋਲੀਓ ਹੋ ਗਿਆ, ਬਟ ਪੇਰੈਂਟਸ ਦੀ ਬਹੁਤ ਸਪੋਰਟ ਸੀ। ਤਿੰਨ ਆਫਿਸ ਹੈ ਲੁਧਿਆਣਾ ਦੇ ਵਿੱਚ ਔਰ ਤਿੰਨ ਆਫਿਸ ਆਊਟ ਆਫ ਲੁਧਿਆਣਾ ਵੀ ਹੈ ਸੀ।
ਜੀ। ਕਿਆ ਬਾਤ ਹੈ!
ਮੈਂ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਫਸਟ ਟਾਈਮ ਜਦੋਂ ਐਂਟਰ ਕੀਤਾ ਸੀ ਆਪਣਾ ਸੈਂਟਰ ਲੈ ਕੇ, ਉਸ ਟਾਈਮ ਪੀਰੀਅਡ ਦੇ ਉੱਪਰ ਮੈਂ ਮੈਨੂੰ ਕਿਸੇ ਨੇ ਕਮੈਂਟ ਦਿੱਤਾ ਸੀ ਕਿ he is a disable person, ਇਹ ਤਾਂ ਪਰਸਨ ਮਤਲਬ ਰੈਂਟ ਦੇ ਉੱਪਰ ਕਿਵੇਂ ਸਰਵਾਈਵ ਕਰੇਗਾ?
ਜੀ।
ਇਸ ਪਰਸਨ ਨੇ ਵਿਦਇਨ ਥ੍ਰੀ ਇਅਰ ਵਿੱਚ model town extension tuition market ਦੇ ਵਿੱਚ ਹੀ ਇਹਨਾਂ ਨੇ ਆਪਣੀ ਬਿਲਡਿੰਗ ਬਾਈ ਕਰ ਲਈ। ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਲਾਵਾਂ ਹੋਣੀਆਂ ਸੀ ਤਾਂ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਨੇ ਕਿਹਾ ਕਿ ਤੁਸੀਂ ਬੈਠ ਕੇ ਹੀ ਲਾਵਾਂ ਲਓ। ਕੁਐਸਚਨ ਤਾਂ ਮੈਮ ਉਦੋਂ ਵੀ ਬਹੁਤ ਰਾਈਜ਼ ਹੋਏ ਸੀ। ਦੋ ਮੇਰੇ ਜੋ ਬੱਚੇ ਹੈ ਔਰ ਦੋਨੋਂ ਦੇ ਦੋਨੋਂ ਬਿਲਕੁਲ ਫਿਜ਼ੀਕਲੀ ਫਿਟ ਨੇ। ਲਾਈਫ ਦੇ ਵਿੱਚ ਦੋ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਸੀ।
ਜੀ।
ਆਪਾਂ ਓਨੈਸਟੀ ਨਾਲ ਵਰਕ ਕਰੀਏ, Second one is the hard work ਕਰੀਏ।
ਬਿਲਕੁਲ। The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਇੱਕ ਇੱਦਾਂ ਦੇ teacher ਮੌਜੂਦ ਨੇ, ਜਿੰਨਾ ਆਪਾਂ teacher ਦੀ ਆਪਾਂ ਜੇਕਰ ਗੱਲ ਕਰੀਏ ਤਾਂ ਹਰ ਕੋਈ teacher ਨੂੰ ਕਹਿ ਤਾਂ ਦਿੰਦਾ ਹੈ ਕਿ ਟੀਚਰਿੰਗ ਲਾਈਨ ਬਹੁਤ ਜ਼ਿਆਦਾ ਸੌਖੀ ਹੁੰਦੀ ਹੈ, ਪਰ ਇਹਨਾਂ ਦੀ ਆਪਾਂ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਲਾਈਫ ਦੇ ਵਿੱਚ ਜਿਹੜਾ ਸੰਘਰਸ਼ ਕਰਨਾ ਪਿਆ, ਕਿਉਂਕਿ ਆਪਾਂ ਆਪਣੇ ਸਰੀਰ ਦੇ ਵਿੱਚ ਕਮੀਆਂ ਕਰਦੇ ਰਹਿੰਦੇ ਨੇ, ਪਰ ਇਹ ਜਿਹੜੇ ਸਰ ਨੇ, ਇਹਨਾਂ ਦੇ ਜਿਹੜੇ ਪੈਰਾਂ ਦੇ ਵਿੱਚ ਪੋਲੀਓ ਮਾਰੀ ਹੋਈ ਹੈ, ਪਰ ਇਹਨਾਂ ਦੀ ਇੰਨੀ ਕਾਬਲੀਅਤ ਆ, ਇਹਨਾਂ ਕੋਲੇ ਪੰਜ ਪੰਜ ਡਿਗਰੀਆਂ ਨੇ, ਆਪਣੇ ਆ ਇਹਨਾਂ ਨੇ ਆਈਲੈਟਸ ਦੇ ਜਿਹੜੇ ਨੇ ਆਫਿਸ ਚਲਾਏ ਹੋਏ ਨੇ। ਤੇ ਆਪਾਂ ਇਹਨਾਂ ਬਾਰੇ ਸਾਰੀ ਗੱਲਬਾਤ ਕਰਦੇ ਤੇ ਸਾਰੀਆਂ ਇਹਨਾਂ ਦੀ ਸਟੋਰੀ ਜਿਹੜੀ ਹੈ ਜਾਣਦੇ ਤੇ ਕਿਹੜੀਆਂ-ਕਿਹੜੀਆਂ ਡਿਗਰੀਆਂ ਨੇ ਤੇ ਉਹਦੇ ਬਾਰੇ ਵੀ ਗੱਲ ਕਰਦੇ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਵਾਂਗੇ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਸਰ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਮੈਮ।
ਸਰ, ਸਭ ਤੋਂ ਪਹਿਲਾਂ ਪੰਜ ਡਿਗਰੀਆਂ ਨੇ।
ਹਾਂਜੀ।
ਹਰ ਕੋਈ, ਮੈਂ ਕਹਿੰਦੀ ਹਾਂ, ਅੱਜ ਦੇ ਟਾਈਮ ਦੇ ਵਿੱਚ ਇੱਕ degree ਨਹੀਂ ਕਲੀਅਰ ਕਰ ਪਾਉਂਦਾ, ਤੁਹਾਡੇ ਕੋਲ ਪੰਜ ਨੇ।
ਜੀ।
ਪਹਿਲਾਂ ਤਾਂ ਇਹ ਦੱਸੋ ਕਿਹੜੀਆਂ ਕਿਹੜੀਆਂ ਨੇ ਤੇ ਕਿਵੇਂ ਕਿਵੇਂ ਉਹਨਾਂ ਨੂੰ ਕਲੀਅਰ ਕੀਤਾ?
ਹਾਂ ਮੈਮ, ਮੇਰੇ ਕੋਲ ਟੋਟਲ ਪੰਜ ਡਿਗਰੀਜ਼ ਹੈ, MCom, M A Economics, P G D S T, then MPhil ਔਰ ਇੱਕ ਪੀ ਐਚ ਡੀ ਇਨ ਕਾਮਰਸ।
ਜੀ।
ਜਿਸ ਟਾਈਮ ਪਰ ਤੇ ਮੈਂ ਮੈਂ ਸਟਾਰਟਿੰਗ ਤੋਂ ਹੀ ਐਕਚੁਅਲ ਦੇ ਵਿੱਚ ਕਾਫੀ ਪੜ੍ਹਨ ਦਾ ਸ਼ੌਂਕ ਸੀਗਾ, ਲੇਕਿਨ ਮੈਂ ਖੁਦ ਹੀ ਕਹਿ ਲਓ ਕਿ ਵਨ ਬਾਈ ਵਨ ਡਿਗਰੀਜ਼ ਨੂੰ ਲੈਂਦਾ ਗਿਆ।
ਜੀ।
ਜਦੋਂ ਮੈਂ ਪਲੱਸ ਵਨ ਵਿੱਚ ਮੈਂ ਪੜ੍ਹਦਾ ਸੀ, ਉਸ ਟਾਈਮ ਪਰ ਦੇ ਉੱਪਰ ਮੈਂ ਟਿਊਸ਼ਨਸ ਲੈਣੀਆਂ ਆਲਰੇਡੀ ਸਟਾਰਟ ਕਰ ਚੁੱਕਾ ਸੀ, ਪਰ ਲੇਕਿਨ ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ਮੈਂ ਸਾਈਡ ਬਾਈ ਸਾਈਡ ਪ੍ਰਾਈਵੇਟਲੀ ਜੋ ਹੈ ਸਾਰੀਆਂ ਡਿਗਰੀਆਂ ਜੋ ਹੈ ਉਹ ਕਲੀਅਰ ਕਰਦਾ ਗਿਆ ਸੀ।
ਜੀ। ਕਿਆ ਬਾਤ ਹੈ।
ਜੀ ਮੈਮ।
ਸਰ, ਤੁਹਾਡਾ ਪੈਰਾਂ ਨੂੰ ਪੋਲੀਓ ਮਾਰਿਆ ਹੋਇਆ, ਕਿੰਨੇ ਟਾਈਮ ਪਹਿਲਾਂ ਇਹ ਚੀਜ਼ ਆਈ ਹੈ ਤੇ ਕਿਵੇਂ ਕਿਹੜੇ ਕਿਹੜੇ ਚੈਲੰਜਸ ਨੇ ਜਿਹੜੇ ਆਏ ਨੇ ਤੇ ਲਾਈਫ ਦੇ ਵਿੱਚ ਤੁਸੀਂ ਫੇਸ ਕੀਤੇ ਨੇ?
ਜੀ। ਮੈਮ, ਤਕਰੀਬਨ ਜੋ ਅੱਠ ਮਹੀਨੇ ਦੀ ਏਜ ਵਿੱਚ ਮੈਨੂੰ ਪੋਲੀਓ ਹੋ ਗਿਆ। ਦੋਨੋਂ ਲੈਗਸ ਦੇ ਉੱਪਰ ਪੋਲੀਓ ਹੋ ਗਿਆ ਔਰ ਜੋ ਲੈਫਟ ਆਰਮ ਹੈ ਉਸ ਦੇ ਅਪਰ ਪੋਰਸ਼ਨ ਤੇ।
ਓ
ਬਟ ਪੇਰੈਂਟਸ ਦੀ ਬਹੁਤ ਸਪੋਰਟ ਸੀ। ਉਹ ਕਾਫੀ ਜ਼ਿਆਦਾ ਕਹਿ ਲਓ ਇਸ ਤੇ ਵਰੀਡ ਸੀਗੇ ਕਿ ਬੱਚੇ ਨੂੰ ਲਾਈਕ ਪੋਲੀਓ ਹੋ ਗਿਆ, ਕਿਸ ਤਰ੍ਹਾਂ ਮੈਨੇਜ ਕਰੇਗਾ।
ਹੂੰ
ਲੇਕਿਨ ਜੋ ਵੀ ਹੈ, ਅੱਜ ਪੇਰੈਂਟਸ ਦਾ ਕਹਿ ਲਓ ਕਿ ਬਹੁਤ ਬੜਾ ਰੋਲ ਹੈ ਮੇਰੀ ਲਾਈਫ ਦੇ ਵਿੱਚ, ਜਿਨ੍ਹਾਂ ਨੇ ਮੈਨੂੰ ਬਹੁਤ ਪੜ੍ਹਾਇਆ ਔਰ ਅੱਜ ਮੈਂ ਇਸ ਮੁਕਾਮ ਤੇ ਪਹੁੰਚ ਪਾਇਆ ਜੀ।
ਬਿਲਕੁਲ। ਬਿਲਕੁਲ। ਤੇ ਅੱਜ ਤੁਹਾਡੇ ਦੋ ਆਫਿਸ ਨੇ, ਇੱਕ ਮਾਡਲ ਟਾਊਨ ਤੇ ਇੱਕ ਹੈਬੋਵਾਲ।
ਜੀ ਮੈਮ।
ਕੀ ਇਸ ਚੀਜ਼ ਦੇ ਆਫਿਸ ਨੇ ਤੇ ਕੀ ਕੀ ਇੱਥੇ ਜਿਹੜਾ ਸਿਖਾਇਆ ਜਾਂਦਾ?
ਹਾਂਜੀ। ਐਕਚੁਅਲ ਦੇ ਵਿੱਚ ਮੈਮ ਦੋ ਨਹੀਂ, ਤਿੰਨ ਆਫਿਸ ਹੈ ਲੁਧਿਆਣਾ ਦੇ ਵਿੱਚ ਔਰ ਤਿੰਨ ਆਫਿਸ ਆਊਟ ਆਫ ਲੁਧਿਆਣਾ ਵੀ ਹੈ ਜੀ।
ਜੀ। ਕਿਆ ਬਾਤ ਹੈ।
ਜੀ, head office ma'am Model Town extension tuition market ਹੈ ਜੀ, ਉੱਥੇ ਅਸੀਂ ਕਮਰਸ ਦੀਆਂ ਕਲਾਸਿਸ ਲੈਂਦੇ ਹਾਂ। Second one is the Haibowal. Haibowal ਦੇ ਵਿੱਚ ਅਸੀਂ commerce as well as I E L T S ਵਗੈਰਾ ਲੈਂਦੇ ਹਾਂ ਅਸੀਂ। ਔਰ third one is a Salem Tabri. Salem Tabri ਦੇ ਵਿੱਚ ਓਨਲੀ ਅਸੀਂ ਆਈਲੈਟਸ ਨੂੰ ਲੈ ਕੇ ਚੱਲਦੇ ਹਾਂ ਜੀ।
ਜੀ।
ਇਸ ਤੋਂ ਇਲਾਵਾ ਮੈਮ ਤਿੰਨ ਜੋ ਹੈ ਆਊਟ ਆਫ ਲੁਧਿਆਣਾ ਦੇ ਵਿੱਚ ਹੈ। One is a in Jalandhar, next is a Bathinda and other is a Hoshiarpur ਦੇ ਵਿੱਚ ਜੀ। ਔਰ ਮੋਸਟ ਪ੍ਰੋਬੇਬਲੀ ਜੋ ਆਊਟ ਆਫ ਲੁਧਿਆਣਾ ਹੈ, ਉੱਥੇ ਸਾਰੇ ਪਾਸੇ ਕਮਰਸ ਕਲਾਸਿਸ ਹੈ ਜੀ।
ਕਿਆ ਬਾਤ ਹੈ।
ਹਾਂਜੀ।
ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਮੈਮ, ਮੇਰੇ ਵਾਈਫ ਹੈ ਜੀ, ਮੇਰੇ ਮਦਰ ਹੈ ਔਰ ਦੋ ਮੇਰੇ ਕਿਡਸ ਹੈ ਜੀ ਔਰ ਦੋਨੋਂ ਮੇਲ ਹੈ ਜੀ।
ਜੀ।
ਜੀ ਮੈਮ।
ਤੇ ਸਰ, ਕਿਤੇ ਨਾ ਕਿਤੇ ਬਹੁਤ ਜ਼ਿਆਦਾ ਲਾਈਫ ਜਿਹੜੀ ਹੈ, ਆਪਾਂ ਕਹਿ ਸਕਦੇ ਬਹੁਤ ਲਾਈਫ ਤੋਂ ਸਿੱਖਿਆ ਸਿੱਖਿਆ ਹੈ, ਬਹੁਤ ਕੁਝ ਚੀਜ਼ਾਂ ਜਿਹੜੀਆਂ ਨੇ ਫੇਸ ਕੀਤੀਆਂ ਹੋਣਗੀਆਂ ਵੀ ਆਪਾਂ ਦੇਖ ਰਹੇ ਆ, ਕਿਉਂਕਿ ਸਾਹਮਣੇ ਵਾਲਾ ਬੰਦਾ ਆਪਣ ਜੇ ਆਪਣੀ ਕਾਬਲੀਅਤ ਆਪਾਂ ਦੱਸ ਦੀ ਗੱਲ ਕਰੀਏ ਤਾਂ ਬੋਲ ਕੇ ਬਿਆਨ ਕਰਨੀ ਪੈਂਦੀ ਹੈ, ਪਰ ਜੇਕਰ ਆਪਣੀ ਪਰਸਨੈਲਿਟੀ ਦੀ ਗੱਲ ਕਰੀਏ ਤਾਂ ਲੋਕ ਦੇਖ ਕੇ ਜੱਜ ਕਰ ਲੈਂਦੇ, ਇਹ ਤਾਂ ਕੁਛ ਨਹੀਂ ਕਰ ਪਾਊਗਾ, ਇਹ ਤਾਂ ਹੈਂਡੀਕੈਪ ਆ, ਲੱਤਾਂ ਤੋਂ ਵੀ ਨਹੀਂ ਚੱਲ ਹੁੰਦਾ, ਬਾਂਹ ਵੀ ਇਹਦੀ ਮਾਰੀ ਹੋਈ ਹੈ।
ਜੀ। ਮੈਂ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਫਸਟ ਟਾਈਮ ਜਦੋਂ ਐਂਟਰ ਕੀਤਾ ਸੀ ਆਪਣਾ ਸੈਂਟਰ ਲੈ ਕੇ, ਉਸ ਟਾਈਮ ਪੀਰੀਅਡ ਦੇ ਉੱਪਰ ਮੈਂ ਮੈਨੂੰ ਕਿਸੇ ਨੇ ਕਮੈਂਟ ਦਿੱਤਾ ਸੀ ਕਿ He is a disable person.
ਜੀ।
ਇਹ ਤਾਂ ਪਰਸਨ ਮਤਲਬ ਰੈਂਟ ਦੇ ਉੱਪਰ ਕਿਵੇਂ ਸਰਵਾਈਵ ਕਰੇਗਾ? ਬਟ ਲੇਕਿਨ ਆਫਟਰ ਏ ਥ੍ਰੀ ਇਅਰ ਉਹੀ ਪਰਸਨਸ ਦੇ ਮਾਈਂਡ ਦੇ ਵਿੱਚ, ਮਤਲਬ ਮੇਰੇ ਸਾਹਮਣੇ ਜਦੋਂ ਉਹਨਾਂ ਦੀ ਗੱਲਬਾਤ ਆਈ, ਤਾਂ ਉਹਨਾਂ ਦੀ ਕਹਿਣਾ ਇਹ ਸੀਗਾ ਕਿ ਇਸ ਪਰਸਨ ਨੇ ਵਿਦਇਨ ਥ੍ਰੀ ਇਅਰ ਵਿੱਚ ਮਾਡਲ ਟਾਊਨ ਐਕਸਟੈਂਸ਼ਨ ਟਿਊਸ਼ਨ ਮਾਰਕੀਟ ਦੇ ਵਿੱਚ ਹੀ ਇਹਨਾਂ ਨੇ ਆਪਣੀ ਬਿਲਡਿੰਗ ਬਾਈ ਕਰ ਲਈ।
ਜੀ। ਜੀ।
ਤੋ ਇਸ ਤਰ੍ਹਾਂ ਦੇ ਮੈਮ ਬਹੁਤ ਕਮੈਂਟ ਮਿਲਦੇ ਰਹਿੰਦੇ ਆ। ਈਵਨ ਕਿ ਲਾਈਕ ਜਦੋਂ ਵੀ ਅਸੀਂ ਕਿਤੇ ਆ ਜਾ ਵੀ ਰਹੇ ਹੁੰਦੇ ਆ, ਸਾਹਮਣੇ ਵਾਲੇ ਨੂੰ ਨਹੀਂ ਪਤਾ ਹੁੰਦਾ, ਕਮੈਂਟ ਕਰ ਜਾਂਦਾ। ਬਟ ਮੇਰਾ ਨੇਚਰ ਹੈ ਜੀ, ਮੈਂ ਕਿਸੇ ਦੇ ਨਾਲ ਵੀ ਅੱਗੋਂ ਕੋਈ ਵੀ ਬਾਰਗੇਨਿੰਗ ਜਾਂ ਇਸ ਤਰ੍ਹਾਂ ਦਾ ਕੋਈ ਪੁਆਇੰਟ ਨਹੀਂ ਦਿੰਦਾ।
ਜੀ।
ਠੀਕ ਹੈ, ਅਗਲਾ ਕਹਿ ਰਿਹਾ, it's okay, ਕੋਈ ਪ੍ਰੋਬਲਮ ਨਹੀਂ ਹੈ ਜੀ।
ਅੱਛਾ ਸਰ, ਫੀਲ ਹੁੰਦਾ ਆ ਕਿ ਇੰਨੀ ਕਾਬਲੀਅਤ ਹੈ, ਇੰਨੀਆਂ ਡਿਗਰੀਆਂ ਨੇ। ਮੈਂ ਕਹਿੰਦੀ ਹਾਂ ਅੱਜ ਕੱਲ੍ਹ ਜੇ ਬੰਦਾ ਪੂਰਾ ਸਟੇਬਲ ਵੀ ਆ, ਪੂਰਾ ਪੜ੍ਹਾ ਲਿਖਾ ਵੀ ਹੈ, ਪੂਰਾ ਇੰਟੈਲੀਜੈਂਟ ਵੀ, ਉਹ ਵੀ ਨਹੀਂ ਪੰਜ degree ਲੈ ਪਾਊਗਾ, ਲੇਕਿਨ ਲੋਕ ਜਿਹੜੇ ਨੇ ਕਾਬਲੀਅਤ ਨੂੰ ਛੱਡ ਕੇ ਸਰੀਰ ਨੂੰ ਦੇਖ ਕੇ ਟੌਂਟਿੰਗ ਕਰ ਜਾਂਦੇ ਨੇ। ਫੀਲ ਹੁੰਦੀ ਹੈ ਉਹ ਚੀਜ਼, ਕਿਤੇ ਨਾ ਕਿਤੇ ਦੁੱਖ ਹੁੰਦਾ ਆ?
ਮੈਮ, ਸਭ ਤੋਂ ਪਹਿਲੇ ਮੈਂ ਉਸ ਮਾਲਿਕ ਦਾ ਸ਼ੁਕਰ ਕਰਾਂਗਾ ਜੀ ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਬਣਾਇਆ। ਤੋ ਮੈਂ ਮੈਂ ਕਦੀ ਵੀ ਇਸ ਚੀਜ਼ ਨੂੰ ਮਤਲਬ ਫੀਲ ਨਹੀਂ ਕੀਤਾ ਆਪਣੇ ਆਪ ਦੇ ਵਿੱਚ, ਕਿਉਂਕਿ ਮੈਂ ਦੇਖਿਆ ਆਪਣੀ ਲਾਈਫ ਦੇ ਵਿੱਚ ਕਿ ਅਗਰ ਜੋ ਲੋਕ ਠੀਕ ਨੇ ਉਹ ਵੀ ਇਸ ਮੁਕਾਮ ਤੱਕ ਨਹੀਂ ਪਹੁੰਚ ਪਾਉਂਦੇ। ਬਟ ਮੈਂ ਮੈਂ ਬਿਲਕੁਲ ਵੀ ਆਪਣੇ ਕਹਿ ਲਓ ਗੁਰੂ ਸਾਹਿਬ ਨਾਲ ਕਦੀ ਵੀ ਨਾਰਾਜ਼ ਨਹੀਂ ਹੋਇਆ ਸੀ। ਮੈਂ ਇਸ ਚੀਜ਼ ਨੂੰ ਫੇਸ ਕਰਦਾ, ਸਰਵਾਈਵ ਕਰਦਾ ਔਰ ਐਵਰੀ ਟਾਈਮ ਅੱਜ ਵੀ ਮੈਂ ਸਰਵਾਈਵ ਕਰ ਰਿਹਾ। ਈਵਨ ਕਿ ਅਗਰ ਮੈਂ ਇੰਸਟੀਚਿਊਟ ਵੀ ਜਾਣਾ ਹੈ ਜਾਂ ਇੰਸਟੀਚਿਊਟ ਤੋਂ ਘਰ ਆਉਣਾ ਹੈ, ਮੈਂ ਐਕਚੁਅਲ ਦੇ ਵਿੱਚ ਆਪਣੇ ਸਕੂਟਰ ਦੇ ਉੱਪਰ ਸਰਵਾਈਵ ਕਰਦਾ ਸੀ, ਸਾਈਡ ਤੇ ਵੀਲਸ ਹੈ, ਲੇਕਿਨ ਮੈਨੂੰ ਬੈਠਣ ਵਿੱਚ ਜਦੋਂ ਮੈਂ ਮਤਲਬ ਉਤਰ ਕੇ ਇੰਸਟੀਚਿਊਟ ਜਾਣਾ ਹੈ, ਉਦੋਂ ਤਾਂ ਚਲੋ ਪ੍ਰੋਬਲਮ ਹੈ ਹੀ ਹੈ, ਬਟ ਬੈਠਣ ਦੇ ਟਾਈਮ ਮੈਨੂੰ ਕੁਝ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਲੇਕਿਨ ਫਿਰ ਵੀ ਮੈਂ ਉਸ ਨੂੰ ਵੀ ਅੱਜ ਵੀ ਸਟਰਗਲ ਕਰ ਰਿਹਾ ਸੀ।
ਜੀ। ਅੱਛਾ ਸਰ, ਜਦੋਂ ਵਿਆਹ ਹੋਇਆ ਤੇ ਬਹੁਤ ਸਵਾਲ ਚੱਕੇ ਗਏ ਹੋਣੇ ਆ, ਬਹੁਤ ਕੁਝ ਕਿਹਾ ਗਿਆ ਹੋਊਗਾ।
ਜੀ ਮੈਮ। ਜੀ ਹਾਂਜੀ ਹਾਂਜੀ।
ਸੀਗੀ ਉਮੀਦ ਕਿ ਵਿਆਹ ਹੋ ਜਾਊਗਾ, ਕਿ ਕੁਛ ਇੱਦਾਂ ਦਾ ਮਤਲਬ ਕਿ ਹੋਊਗਾ? ਕਿਉਂਕਿ ਲੋਕ ਜਿਹੜੇ ਨੇ ਕਹਿੰਦੇ ਆ ਨਾ, ਸਾਥ ਦੇਣ ਦੇ ਨਾਲ ਨਾਲ ਪਿੱਛੇ ਮਤਲਬ ਕਿ ਬੁਰਾਈਆਂ ਵੀ ਕਰ ਦਿੰਦੇ ਨੇ।
ਮੈਮ, ਉਸ ਕੁਦਰਤ ਦਾ ਬਹੁਤ ਸ਼ੁਕਰ ਹੈ ਜੀ ਕਿ ਮੇਰੀ ਮੈਰਿਜ ਹੋਈ, ਬਟ ਮੈਰਿਜ ਜ਼ਰੂਰ ਲੇਟ ਹੋਈ ਥੋੜ੍ਹੀ ਜਿਹੀ। ਕੁਐਸਚਨ ਤਾਂ ਉਦੋਂ ਵੀ ਮੈਮ ਬਹੁਤ ਲੋਕਾਂ ਨੇ ਕੁਐਸਚਨ ਮਾਰਕ ਕੀਤੇ ਸੀ ਕਿ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਲਾਵਾਂ ਹੋਣੀਆਂ ਸੀ ਤਾਂ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਨੇ ਕਿਹਾ ਕਿ ਤੁਸੀਂ ਬੈਠ ਕੇ ਹੀ ਲਾਵਾਂ ਲਓ। ਕੁਐਸਚਨ ਤਾਂ ਮੈਮ ਉਦੋਂ ਵੀ ਬਹੁਤ ਰਾਈਜ਼ ਹੋਏ ਸੀ, ਬਟ ਸ਼ੁਕਰ ਹੈ ਉਸ ਮਾਲਕ ਦਾ ਜਿਸ ਨੇ ਬਹੁਤ ਅੱਛਾ ਇੱਕ ਪਾਰਟਨਰ ਵੀ ਮੈਮ ਦਿੱਤਾ ਔਰ ਅੱਜ ਮੈਮ ਦੋ ਮੇਰੇ ਜੋ ਬੱਚੇ ਹੈ ਔਰ ਦੋਨੋਂ ਦੇ ਦੋਨੋਂ ਬਿਲਕੁਲ ਫਿਜ਼ੀਕਲੀ ਫਿਟ ਨੇ। ਸ਼ੁਕਰ ਹੈ ਮੈਮ ਉਸ ਮਾਲਕ ਦਾ ਜੀ।
ਕੀ ਹੋਇਆ ਸਰ, ਭਾਵੁਕ ਹੋ ਰਹੇ ਹੋ?
ਮੈਮ, ਬਸ ਜਦੋਂ ਸੀਨ ਯਾਦ ਆ ਜਾਂਦਾ ਕਈ ਵਾਰ ਤਾਂ ਹੁੰਦਾ ਜੀ ਇਸ ਤਰ੍ਹਾਂ ਮੈਮ ਹੋ ਜਾਂਦਾ ਜੀ, ਲੇਕਿਨ ਕਦੀ ਕੁਦਰਤ ਨਾਲ ਵੈਸੇ ਕੋਈ ਗਿੱਲਾ ਸ਼ਿਕਵਾ ਬਿਲਕੁਲ ਨਹੀਂ ਹੈ ਜੀ।
ਜੀ।
ਜੀ ਮੈਮ।
ਜੀ, ਤੇ ਸਰ ਜਦੋਂ ਮਤਲਬ ਕਿ ਹਰ ਹੁੰਦਾ ਆ ਹਨਾ, ਤੁਹਾਡੀ ਲਵ ਮੈਰਿਜ ਹੈ ਕਿ arrange marriage ਹੈ?
ਮੈਮ, ਅਰੇਂਜ ਮੈਰਿਜ ਹੈ ਜੀ, ਬਟ ਆਫਟਰ ਮੈਰਿਜ ਵੀ ਮੈਮ ਮੈਂ ਪ੍ਰੋਪਰ study ਕੀਤੀ ਹੈ ਜੀ।
ਐਮਫਿਲ ਔਰ ਪੀ ਐਚ ਡੀ ਮੈਂ ਆਫਟਰ ਮੈਰਿਜ ਕੀਤੀ ਹੈ ਜੀ, ਕਿਉਂਕਿ ਪਾਰਟਨਰ ਦੀ ਬਹੁਤ ਸਪੋਰਟ ਸੀ। ਔਰ ਅੱਜ ਮੈਂ ਮੈਂ ਆਥਰ ਵੀ ਹਾਂ ਜੀ। ਜੋ ਮੈਮ ਮੇਰੇ ਪਾਰਟਨਰ ਹੈ, ਬਹੁਤ ਉਹਨਾਂ ਨੇ ਮੈਨੂੰ ਪੁਸ਼ ਕੀਤਾ ਆਫਟਰ ਮੈਰਿਜ, ਔਰ ਅੱਜ ਦੀ ਡੇਟ ਵਿੱਚ I am the author of Kalyani Publisher as well as Pearson Education.
ਕਿਆ ਬਾਤ।
So many titles in the market, so many universities ਦੇ ਟਾਈਟਲਸ ਹੈ। ਤੋ ਮੈਮ ਉਸ ਚੀਜ਼ ਨੂੰ ਦੇਖਦੇ ਹੋਏ ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ। ਮਤਲਬ ਫਿਜ਼ੀਕਲੀ ਡਿਸੇਬਿਲਿਟੀ ਮਤਲਬ ਭੁੱਲ ਹੀ ਜਾਂਦੀ ਹੈ ਜੀ।
ਬਿਲਕੁਲ। ਅੱਛਾ ਸਰ, ਕੋਈ ਇੱਦਾਂ ਦੀ ਗੱਲ ਤੁਸੀਂ ਸਾਡੇ ਨਾਲ ਸ਼ੇਅਰ ਕਰਨੀ ਚਾਹੋ ਜਿਹਨੂੰ ਤੁਸੀਂ ਆਪਣਾ ਮੰਨਦੇ ਸੀ, ਬਹੁਤ ਦਿਲੋਂ ਕਰਦੇ ਸੀ, ਪਰ ਉਹਦੇ ਵੱਲੋਂ ਹੀ ਕੁਝ ਇੱਦਾਂ ਦੇ ਸ਼ਬਦ ਜਿਹੜੇ ਨੇ ਕਹੇ ਗਏ ਜੋ ਕਿ ਬਹੁਤ ਜ਼ਿਆਦਾ ਤੁਹਾਨੂੰ ਮਤਲਬ ਦੁੱਖ ਪਹੁੰਚਾ ਗਏ, ਬਹੁਤ ਜ਼ਿਆਦਾ ਹਾਰਮ ਕਰ ਗਏ?
ਜੀ ਮੈਮ। ਹਾਂਜੀ। ਮੈਮ ਇਸ ਤਰ੍ਹਾਂ ਹੈ ਕਿ ਇੱਕ ਛੋਟੀ ਜਿਹੀ ਗੱਲ ਹੀ ਹੈ। ਐਕਚੁਅਲ ਦੇ ਵਿੱਚ ਕਿਸੇ ਟਾਈਮ 'ਤੇ ਮੈਂ ਆਪਣੇ ਸਕੂਟਰ 'ਤੇ ਜਾ ਰਿਹਾ ਸੀ ਜੀ, ਅਤੇ ਦੂਸਰਾ ਸਾਹਮਣੇ ਵਾਲੇ ਦੀ ਇੱਕ ਕਾਰ ਮੇਰੇ ਸਕੂਟਰ ਦੇ ਵਿੱਚ ਟੱਚ ਕਰ ਗਈ ਔਰ ਉਹਨਾਂ ਨੇ ਬਹੁਤ ਕੁਛ ਮੈਂ ਮੈਨੂੰ ਬੋਲਣਾ ਸਟਾਰਟ ਕੀਤਾ, ਬਹੁਤ ਹੀ ਕੁਛ। ਲੇਕਿਨ ਮੈਂ ਉਹਨਾਂ ਨੂੰ ਫਸਟ ਆਫ ਆਲ ਮੈਂ ਕੋਈ ਜਵਾਬ ਨਹੀਂ ਦਿੱਤਾ। ਜਦੋਂ ਮੈਮ ਉਹਨਾਂ ਨੇ ਇੱਕ ਦੋ ਵਰਡ ਇੰਗਲਿਸ਼ ਦੇ ਵਿੱਚ ਬੋਲੇ ਤਾਂ ਫਿਰ ਮੈਂ ਟੋਟਲੀ ਇੰਗਲਿਸ਼ ਉਹਨਾਂ ਨਾਲ ਬੋਲਣੀ ਸ਼ੁਰੂ ਕਰਤੀ ਔਰ ਉਹ person literally by God really sorry ਬੋਲਣ ਲੱਗ ਪਿਆ ਔਰ ਮੈਨੂੰ ਕਹਿੰਦਾ, ਸਰ ਤੁਸੀਂ ਪੜ੍ਹੇ ਲਿਖੇ ਹੋ ਜੀ। ਤਾਂ ਮੈਂ ਆਪਣਾ ਕੁਛ ਨਹੀਂ ਉਹਨਾਂ ਨੂੰ ਦੱਸਿਆ, ਜਸਟ ਆਪਣਾ ਵਿਜ਼ਿਟਿੰਗ ਕਾਰਡ ਉਹਨਾਂ ਦੇ ਹੱਥ ਪਕੜਾਇਆ ਅਤੇ ਉਹ ਪਰਸਨ ਅੱਜ ਵੀ ਮੇਰੇ ਨਾਲ ਨੇ। ਈਵਨ ਕਿ ਉਹਨਾਂ ਦੇ ਤਿੰਨ ਬੱਚੇ ਮੇਰੇ ਕੋਲ ਹੀ ਪੜ੍ਹੇ ਹੈ ਜੀ।
ਕਿਆ ਬਾਤ।
ਜੀ ਮੈਮ।
ਤੇ ਸਰ, ਕਿਤੇ ਆਪਾਂ ਦੁਨੀਆ ਦੀ ਗੱਲ ਕਰ ਰਹੇ ਹਾਂ, ਹੈ ਨਾ, ਇੰਨੀਆਂ ਡਿਗਰੀਆਂ ਨੇ, ਇੰਨਾ ਕੁਛ ਹੈਗਾ ਆ, ਆਪਾਂ ਕਹਿੰਦੇ ਹਾਂ ਕਿ ਰੱਬ ਦਾ ਦਿੱਤਾ ਹਰ ਇੱਕ ਚੀਜ਼ ਹੈ ਜੋ ਕਿ ਇੱਕ ਇਨਸਾਨ ਜਿਹੜਾ ਚਾਹੁੰਦਾ ਆ, ਪਰ ਰੱਬ ਦਾ ਦਿੱਤਾ ਸਿਰਫ ਇੱਕ ਇਹੀ ਪ੍ਰੋਬਲਮ ਆ ਵੀ ਤੁਸੀਂ ਮਤਲਬ ਹੈਂਡੀਕੈਪ ਹੋ, ਲੱਤਾਂ ਤੋਂ ਆਪਣੀ ਤੁਰ ਨਹੀਂ ਸਕਦੇ।
ਜੀ। ਹਾਂਜੀ।
ਕਿਤੇ ਨਾ ਕਿਤੇ ਇਸ ਚੀਜ਼ ਦਾ ਦੁੱਖ ਹੁੰਦਾ ਹੈ, ਪਛਤਾਵਾ ਹੁੰਦਾ ਹੈ, ਜੇ ਅੱਜ ਮੇਰੀ ਲੱਤਾਂ ਹੁੰਦੀ ਤੇ ਮੈਂ ਇਸ ਇਸ ਤੋਂ ਵੀ ਜ਼ਿਆਦਾ ਜਿਹੜਾ ਮੇਰੇ ਕੋਲ ਮਕਾਮ ਹੁੰਦਾ ਤਾਂ ਇਸ ਤੋਂ ਵੀ ਜ਼ਿਆਦਾ ਮੈਂ ਮਿਹਨਤ ਕਰਦਾ ਤਾਂ ਮੈਂ ਹੋਰ ਅੱਗੇ ਤੱਕ ਵੱਧ ਜਾਂਦਾ, ਨੈਸ਼ਨਲੀ ਇੰਟਰਨੈਸ਼ਨਲ ਤੱਕ ਪਹੁੰਚ ਜਾਂਦਾ।
ਦੇਖੋ ਮੈਮ, ਜੇ ਮੈਂ ਨੈਸ਼ਨਲ ਇੰਟਰਨੈਸ਼ਨਲ ਦੀ ਹੀ ਗੱਲ ਕਰਦਾ ਸੀ ਪਹਿਲੇ, ਆਲਰੇਡੀ ਮੈਮ ਨੈਸ਼ਨਲ ਚਾਰ ਅਵਾਰਡ ਮੈਨੂੰ ਮਿਲ ਚੁੱਕੇ ਹੈ ਜੀ।
ਕਿਆ ਬਾਤ ਹੈ।
ਇੱਕ ਆਲਰੇਡੀ ਇੰਟਰਨੈਸ਼ਨਲ ਸੋਕਰੇਟਸ ਅਵਾਰਡ ਇੰਗਲੈਂਡ ਤੋਂ ਵੀ ਮੈਨੂੰ ਨੋਮੀਨੇਸ਼ਨ ਆਈ ਸੀ, ਬਟ ਦੋ ਹਜ਼ਾਰ ਸੱਤ ਦੇ ਵਿੱਚ ਉਦੋਂ ਮੈਂ ਮੈਂ England due to some reason ਮੈਂ ਨਹੀਂ ਸੀ ਪਹੁੰਚ ਪਾਇਆ।
ਜੀ। ਹੂੰ।
ਲੇਕਿਨ ਮੈਮ ਕਦੀ ਵੀ ਇਸ ਤਰ੍ਹਾਂ ਮੈਨੂੰ ਫੀਲ ਨਹੀਂ ਹੁੰਦਾ, ਕਿਉਂਕਿ ਦੇਖੋ ਮੈਮ, ਜੋ ਆਲਰੇਡੀ ਫਿਜ਼ੀਕਲੀ ਫਿਟ ਨੇ, ਦੇਖੋ ਜਿਸ ਤਰ੍ਹਾਂ ਤੁਹਾਡਾ ਕੁਐਸਚਨ ਹੈ ਕਿ ਅਗਰ ਮੈਂ ਫਿਜ਼ੀਕਲੀ ਫਿਟ ਹੁੰਦਾ ਤਾਂ ਮੈਂ ਸ਼ਾਇਦ ਕੁਝ ਹੋਰ ਵੀ ਕਰ ਲੈਂਦਾ, but I think so no ma'am.
ਜੀ। ਬਿਲਕੁਲ।
ਅਗਰ ਮੈਂ ਮੈਂ ਇਸ ਚੀਜ਼ ਨੂੰ ਰਿਅਲਾਈਜ਼ ਕਰਦਾ ਕਿ ਜੇ ਮੈਂ ਫਿਜ਼ੀਕਲੀ ਫਿਟ ਹੁੰਦਾ ਨਾ, ਸ਼ਾਇਦ ਮੈਮ ਅੱਜ ਮੈਂ ਕੁਝ ਹੋਰ ਹੀ ਹੁੰਦਾ, ਹੋ ਸਕਦਾ ਹੈ ਮੈਂ ਇਸ ਲੈਵਲ ਤੇ ਹੀ ਨਾ ਪਹੁੰਚ ਪਾਉਂਦਾ, ਠੀਕ ਹੈ ਨਾ?
ਬਿਲਕੁਲ।
ਬਟ ਉਹੀ ਚੀਜ਼ ਰਿਪੀਟ ਹੈ ਮੈਮ ਕਿ ਕਦੀ ਵੀ ਰਿਅਲਾਈਜ਼ ਨਹੀਂ ਕੀਤਾ, ਬਟ ਇਹ ਵੇ ਕਿ ਹਰ ਪੁਆਇੰਟ ਦੇ ਉੱਪਰ, ਹਰ ਮੋਮੈਂਟ ਦੇ ਉੱਪਰ ਮੇਰੀ ਇੱਕ ਇੱਛਾ ਹੁੰਦੀ ਹੈ ਕਿ ਮੈਂ ਸਟਰਗਲਿੰਗ ਕਰਾਂ, ਔਰ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਮੈਂ ਮੈਂ ਸਟਰਗਲਿੰਗ ਹੀ ਕਰਦਾ ਆ ਰਿਹਾ ਔਰ ਬਹੁਤ ਵਧੀਆ ਫੀਲ ਹੁੰਦਾ ਸੀ।
ਜੀ ਅੱਛਾ, ਕਿਸ ਟਾਈਪ ਦਾ ਤੁਹਾਨੂੰ ਜਿਹੜਾ ਸਟਰਗਲ ਕਰਨਾ ਪੈਂਦਾ ਹੈ?
ਜੀ।
ਚਲੋ ਪੈਰਾਂ ਦੀ ਵਜ੍ਹਾ ਨਾਲ ਤਾਂ ਬਹੁਤ ਕੁਝ ਕਰਨਾ ਪੈਂਦਾ, ਪਰ ਹੋਰ ਕਿਹੜੀ ਕਿਹੜੀ ਚੀਜ਼ਾਂ ਨੇ ਜਿਸ ਦੇ ਤਰੀਕੇ ਨਾਲ ਤੁਸੀਂ ਚੈਲੰਜਸ ਹੋ ਗਏ, ਸਟਰਗਲ ਹੋ ਗਏ, ਕਿ ਜ਼ਿਆਦਾ ਤੋਂ ਜ਼ਿਆਦਾ ਫੇਸ ਕਰਨਾ ਪੈਂਦਾ ਹੈ?
ਆ ਯੈਸ ਮੈਮ, ਜਿਸ ਤਰ੍ਹਾਂ ਮੈਮ ਇੱਕ ਛੋਟੀ ਜਿਹੀ ਗੱਲ ਹੈ, ਆਪਾਂ ਡੇਲੀ ਤਿਆਰ ਹੁੰਨੇ ਆ।
ਜੀ।
ਤੋ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਲੈਫਟ ਮੇਰੀ ਆਰਮ ਹੈ ਜੋ ਅਪਰ ਪੋਰਸ਼ਨ ਪੋਲੀਓ ਅਫੈਕਟਡ ਹੈ।
ਜੀ।
ਮੈਮ, ਸਭ ਤੋਂ ਪਹਿਲੇ ਮੈਨੂੰ ਮਾਰਨਿੰਗ ਤੇ ਹੀ ਮੇਰੀ ਸਟਰਗਲਿੰਗ ਮਾਰਨਿੰਗ ਤੋਂ ਹੀ ਸਟਾਰਟ ਹੋ ਜਾਂਦੀ ਹੈ ਸਟਰਗਲਿੰਗ, ਕਿ ਲਾਈਕ ਮੈਂ ਅਗਰ ਟਰਬਨ ਬੰਨ੍ਹਣੀ ਹੈ ਤੋ ਹੱਥ ਲੈਫਟ ਮੇਰਾ ਹੱਥ ਆਰਮ ਮੇਰਾ ਚੱਲਦਾ ਨਹੀਂ ਹੈ, ਤੋ ਮੈਨੂੰ ਮੈਮ ਆਪਣੇ ਲੈਫਟ ਲੱਤ ਦੇ ਗੋਡੇ ਦੇ ਉੱਪਰ ਆਪਣਾ ਲੈਫਟ ਜੋ ਹੈ ਆਰਮ ਰੱਖਣੀ ਪੈਂਦੀ ਹੈ।
ਹੂੰ।
ਫਿਰ ਉਸ ਤੋਂ ਬਾਅਦ ਮੈਂ ਟਰਬਨ ਬੰਨ੍ਹਣੀ ਸਟਾਰਟ ਕਰਦਾ ਸੀ। ਸਟਾਰਟਿੰਗ ਇੱਥੋਂ ਹੁੰਦੀ ਹੈ ਜੀ, ਔਰ ਦਿਨ ਦੇ ਐਂਡ ਦੇ ਵਿੱਚ ਆਪਾਂ ਇੰਸਟੀਚਿਊਟ ਤੋਂ ਘਰ ਜਾ ਰਹੇ ਹਾਂ ਸੀ ਜਦੋਂ, ਔਰ ਜਾਣਾ ਤਾਂ ਬਾਈ ਸਕੂਟਰ ਹੀ ਹੈ ਸੀ, ਤੇ ਸਕੂਟਰ ਦੇ ਉੱਤੇ ਬੈਠਣ ਲੱਗਿਆ ਫਿਰ ਪ੍ਰੋਬਲਮ ਹੈ ਸੀ।
ਜੀ।
I mean to say, starting ਤੋਂ ਲੈ ਕੇ ਐਂਡ ਤੱਕ ਡੇਲੀ ਹੀ ਮੇਰੀ ਇਹੀ ਰੂਟੀਨ ਹੈ ਜੀ। ਸਟਰਗਲਿੰਗ ਤੋਂ ਸਟਾਰਟ ਹੁੰਦੀ ਹੈ ਜੀ, ਸਟਰਗਲਿੰਗ ਤੋਂ ਹੀ ਖਤਮ ਹੋ ਜਾਂਦੀ ਹੈ ਜੀ।
ਜੀ। ਅੱਛਾ, ਕਦੇ ਆਪਣੇ ਆਪ ਤੇ ਗੁੱਸਾ ਆਉਂਦਾ ਹੈ ਕਿ ਹਮੇਸ਼ਾ ਕਿਸੇ ਦਾ ਸਹਾਰਾ ਲੈਣਾ ਪੈਂਦਾ, ਹਮੇਸ਼ਾ ਕਿਸੇ ਦਾ ਸਾਥ ਚਾਹੀਦਾ ਹੁੰਦਾ ਆ, ਵੀ ਜੇ ਰੱਬ ਮੈਨੂੰ ਵਧੀਆ ਬਣਾ ਦਿੰਦਾ, ਜੇ ਇਸ ਜੋਗੀ ਨਾ ਰੱਖਦਾ ਤਾਂ ਮੈਨੂੰ ਵੀ ਕਿਸੇ ਦਾ ਸਹਾਰਾ ਨਾ ਲੈਣਾ ਪੈਂਦਾ?
ਜੀ। ਮੈਂ ਇਸ ਪੁਆਇੰਟ ਦੇ ਉੱਤੇ ਮੈਂ ਕਹੂੰਗਾ ਜੀ, ਜੋ ਮੇਰੇ ਦੋਨੋਂ ਬੱਚੇ ਹੈ ਇੰਨੀ ਕੁ ਮੇਰੀ ਸਪੋਰਟ ਕਰਦੇ ਆ ਜੀ, ਮੈਨੂੰ ਕਦੀ ਫੀਲ ਹੀ ਨਹੀਂ ਹੋਣ ਦਿੰਦੇ ਕਿ ਲਾਈਕ ਮੈਂ ਅਗਰ ਇੰਸਟੀਚਿਊਟ ਵੀ ਹਾਂ, ਅਗਰ ਮੈਂ ਬੱਚਿਆਂ ਨੂੰ ਫੋਨ ਵੀ ਕਰ ਦਿੰਦਾ ਕਿ ਬੇਟਾ ਮੈਂ ਫ੍ਰੀ ਹੋ ਗਿਆ, ਤੋ ਹਾਰਡਲੀ ਦੋ ਤੋਂ ਤਿੰਨ ਮਿੰਟਸ ਇਸ ਮੇਰੇ ਕੋਲ ਪਹੁੰਚ ਜਾਂਦੇ ਆ ਜੀ।
ਕਿਆ ਬਾਤ ਹੈ!
ਉਹਨਾਂ ਨੂੰ ਪਤਾ ਹੈ ਕਿ ਫਾਦਰ ਸਾਹਿਬ ਨੂੰ ਜੋ ਹੈ ਸਕੂਟਰ 'ਤੇ ਬੈਠਣ ਲੱਗਿਆ ਹੈਲਪ ਚਾਹੀਦੀ ਹੈ। ਕਦੀ ਵੀ ਮੈਮ ਇਸ ਤਰ੍ਹਾਂ ਨਹੀਂ ਹੋਇਆ ਕਿ ਮੈਂ ਉਹਨਾਂ ਨੂੰ ਅਗਰ ਕਿਹਾ ਕਿ ਬੇਟਾ ਮੈਨੂੰ ਹੈਲਪ ਚਾਹੀਦੀ ਹੈ, ਉਹਨਾਂ ਨੇ ਅੱਜ ਤੱਕ ਮੈਨੂੰ ਡਿਨਾਈ ਨਹੀਂ ਕੀਤਾ ਸੀ।
ਕਿਆ ਬਾਤ!
ਜੀ ਮੈਮ।
ਅੱਜ ਤੱਕ ਲਾਈਫ ਤੋਂ ਕੀ ਸਿੱਖਿਆ ਤੇ ਕੀ ਕੁਝ ਕੀਤਾ ਆ, ਤੇ ਇੰਨਾ ਕੁਝ ਕਰਨ ਤੋਂ ਬਾਅਦ ਅੱਜ ਵੀ ਬਹੁਤ ਚੀਜ਼ਾਂ ਨੇ ਜਿਹੜੀ ਫੇਸ ਕਰਨੀਆਂ ਪੈਂਦੀਆਂ ਨੇ, ਜਿਹੜੇ ਕਿ ਆਪਾਂ ਕਹਿ ਸਕਦੇ ਆਪਣੇ ਦੀ ਵਜ੍ਹਾ ਹੀ ਨਾਲ ਕਈ ਵਾਰੀ ਦੁੱਖ ਪੈ ਜਾਂਦਾ ਹੈ, ਉਹ ਕੀ ਚੀਜ਼ਾਂ ਨੇ?
ਦੇਖੋ ਮੈਮ, ਮੈਂ ਮੈਂਨੇ ਆਪਣੀ ਲਾਈਫ ਦੇ ਵਿੱਚ ਸਿੱਖਿਆ ਤਾਂ ਬਹੁਤ ਕੁਛ ਹੈ।
ਹੂੰ।
ਸਭ ਤੋਂ ਪਹਿਲੇ ਤਾਂ ਮੈਂ ਮੈਂ ਸਟਰਗਲਿੰਗ ਸਿੱਖੀ ਹੈ ਜੀ।
ਜੀ।
ਮੈਂ ਓਵਰਆਲ ਮੈਮ ਇੱਕ ਮੈਸੇਜ ਹੀ ਦੇਣਾ ਚਾਹੂੰਗਾ ਇਸ ਪੁਆਇੰਟ ਦੇ ਉੱਪਰ ਕਿ ਲਾਈਫ ਦੇ ਵਿੱਚ ਦੋ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਜੀ।
ਬਿਲਕੁਲ ਸਰ। ਜੀ।
ਫਸਟ ਵਨ is ਦਾ ਕਿ ਲਾਈਕ ਆਪਾਂ ਓਨੈਸਟੀ ਨਾਲ ਵਰਕ ਕਰੀਏ, second one is the hard work ਕਰੀਏ।
ਬਿਲਕੁਲ।
ਔਰ I think so ਦੁਨੀਆ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਵਰਕ ਨਹੀਂ ਹੈ ਜਿਹੜਾ ਇੰਪੋਸੀਬਲ ਹੈ।
ਬਿਲਕੁਲ।
ਇੰਪੋਸੀਬਲ ਤੁਹਾਨੂੰ ਸ਼ਾਇਦ ਲੱਗੇਗਾ ਕੋਈ ਨਾ ਕੋਈ ਵਰਕ, ਲੇਕਿਨ ਜਦੋਂ ਅਸੀਂ ਉਹਨੂੰ ਮੈਂਟਲੀ ਪ੍ਰਪੇਅਰਡ ਹੋ ਕੇ ਕਰਦੇ ਹਾਂ ਤਾਂ ਇੰਪੋਸੀਬਲ ਉਸੇ ਟਾਈਮ ਪੋਸੀਬਿਲਿਟੀ ਵਿੱਚ ਬਦਲ ਜਾਂਦਾ ਜੀ।
ਬਿਲਕੁਲ।
ਤੋ ਮੈਂ ਮੈਂ ਇਹੀ ਕਹੂੰਗਾ ਜੀ, ਮੇਰੇ ਲਈ ਕੋਈ ਵੀ ਚੀਜ਼ ਇੰਪੋਸੀਬਲ ਨਹੀਂ ਹੈ। I do each and everything ਕਿ ਜੋ ਮਰਜ਼ੀ ਜਿੰਨਾ ਕੁ ਚਲੋ ਉਸ ਪਰਮਾਤਮਾ ਨੇ, ਉਸ ਵਾਹਿਗੁਰੂ ਨੇ ਕਰਵਾਉਣਾ ਹੁੰਦਾ ਹੈ, ਆਪਣੇ ਵੱਲੋਂ ਮੈਂ ਪ੍ਰੋਪਰਲੀ ਕੋਸ਼ਿਸ਼ ਕਰੀਦੀ ਹੈ ਜੀ ਕਿ ਉਹ ਵਰਕ ਪੂਰਾ ਹੋ ਜਾਏ।
ਵਾਹ। ਕੀ ਬਾਤ ਹੈ।
ਜੀ ਮੈਮ।
ਸੋ ਆਲੋ ਜੀ, ਅਸੀਂ ਸਾਰੀਆਂ ਗੱਲਾਂ ਜਿਹੜੀਆਂ ਕਰ ਲਈਆਂ ਨੇ, ਗੱਲਾਂ ਬਹੁਤ ਜ਼ਿਆਦਾ ਪਿਆਰੀਆਂ ਕੀਤੀਆਂ। ਜੇਕਰ ਲਾਈਫ ਦੇ ਵਿੱਚ ਸਟਰਗਲ ਦੀ ਗੱਲ ਕੀਤੀ ਜਾਵੇ ਤਾਂ ਸਵੇਰ ਤੋਂ ਲੈ ਕੇ ਐਂਡ ਤੱਕ, ਯਾਨੀ ਕਿ ਰਾਤ ਤੱਕ ਲਾਈਫ ਦੇ ਵਿੱਚ ਸਟਰਗਲ ਹੀ ਸਟਰਗਲ ਆ। ਹਰ ਇੱਕ ਚੀਜ਼ ਸਟਰਗਲ ਕਰਕੇ ਹੀ ਜਿਹੜੀ ਇਹਨਾਂ ਨੂੰ ਪਾਣੀ ਪੈਂਦੀ ਹੈ। ਤੇ ਕਹਿੰਦੇ ਆ ਨਾ, ਵਿਦਆਊਟ ਸਟਰਗਲ ਤਾਂ ਕੁਝ ਵੀ ਨਹੀਂ ਹੈਗਾ। ਇਹ ਗੱਲ ਬਿਲਕੁਲ ਸਹੀ ਹੈ, ਕਿਉਂਕਿ ਜਿਹੜਾ ਬੰਦਾ ਸਟਰਗਲ ਕਰਦਾ ਹੈ ਨਾ, ਉਹਨੂੰ ਹਰ ਇੱਕ ਚੀਜ਼ ਦੀ ਜਿਹੜੀ ਹੈ ਵੈਲਿਊ ਪਤਾ ਹੁੰਦੀ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ, ਸਾਨੂੰ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਸਾਹਿਲ ਨਾਲ।